ਤਾਂ ਹਾਲਾਤ ਇਹੋ ਜਿਹੇ ਬਣੇ ਨੇ ਤਾਂ ਤੁਹਾਡੇ ਹਿਰਦੇ ਜ਼ਰੂਰ ਵਲੂੰਧਰੇ ਜਾਣਗੇ। ਆਹ ਦੇਖ ਲਓ ਹਾਲਾਤ ਇਸ ਤਰ੍ਹਾਂ ਜੀ, ਰੂਮ 'ਚ ਜਾਣ ਵਾਸਤੇ ਵੀ ਸਾਨੂੰ ਥੱਲੇ ਉਤਰਨਾ ਪੈ ਰਿਹਾ। ਆਪਣੀ ਧੀ ਦਾ ਵਿਆਹ ਹੋ ਰਿਹਾ ਤਾਂ ਇਹ ਭੈਣ ਸਾਡੀ ਜਿਹੜੀ ਰੋ ਰਹੀ ਹੈ ਜ਼ਰੂਰ, ਕਿਉਂਕਿ ਜਿਹੜੇ ਚਾਅ ਮਲਾ ਹੋਣੇ ਚਾਹੀਦੇ ਸੀ ਇਸ ਪਰਿਵਾਰ ਦੇ ਵਿੱਚ ਉਹ ਚਾਅ ਮਲਾ ਨਹੀਂ ਹੈ। ਤਾਂ ਹਾਲਾਤ ਕਿਉਂ ਇਸ ਤਰ੍ਹਾਂ ਦੇ ਨੇ, ਕੀ ਬਣਿਆ, ਕਿਉਂ ਨਹੀਂ ਤੁਹਾਡੇ ਚਾਅ ਜਿਹੜਾ ਵਿਆਹ ਵਾਲਾ?
ਇਸ ਤਰ੍ਹਾਂ ਭਾਜੀ ਇਹਨਾਂ ਦੇ ਸੱਟ ਲੱਗ ਗਈ ਸੀ ਤੇ ਸੱਟ ਲੱਗ ਗਈ ਤੇ ਮੁੜ ਕੇ ਮੈਂ ਘਰਾਂ ਦਾ ਕੰਮ ਕਰਦੀ ਆਂ, ਮਾਵਾਂ ਧੀਆਂ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰਦੇ ਆ।
ਹੂੰ
ਲੋਕਾਂ ਨੇ ਇਸ ਤਰ੍ਹਾਂ ਵੀ ਦਾ- ਦਾਨ ਦੂਨ ਕੀਤਾ ਵਾ, ਇਸ ਤਰ੍ਹਾਂ ਇਹਨੂੰ ਚੀਜ਼ਾਂ ਲੈ ਕੇ ਦਿੱਤੀਆਂ ਬੇਟੀ ਨੂੰ, ਚਲੋ ਇਹਨਾਂ ਦੀ ਬੇਟੀ ਦਾ ਵਿਆਹ ਆ।
ਪੰਜ ਫੁੱਟ ਨੀਵਾਂ ਤੁਹਾਡਾ ਘਰ ਵੀ ਜਿੱਥੇ ਰਹਿ ਰਹੇ ਹੋ, ਕਿਵੇਂ ਰਹਿੰਦੇ ਹੋ ਫਿਰ?
ਬਹੁਤ ਮੁਸ਼ਕਿਲ ਹੁੰਦੀ ਜਦੋਂ ਮੀਂਹ ਵੀ ਹੁੰਦਾ, ਉਦੋਂ ਸਾਰਾ ਪਾਣੀ ਅੰਦਰ ਆ ਜਾਂਦਾ, ਚੀਜ਼ਾਂ ਖਰਾਬ ਹੋ ਜਾਂਦੀਆਂ, ਕਈ ਵਾਰੀ ਚੀਜ਼ਾਂ ਸੁੱਟਣੀਆਂ ਵੀ ਪੈਂਦੀਆਂ।
ਜੀ ਮੈਂ ਦੋ ਤਿੰਨ ਵਾਰਾਂ ਤੇ ਮੇਰੇ ਇੱਥੋਂ ਸੱਟ ਹੀ ਲੱਗ ਗਈ ਆ ਉਤਰਦਿਆਂ ਉਤਰਦਿਆਂ ਹੀ।
ਬੜੀਆਂ ਰਸਮਾਂ ਹੁੰਦੀਆਂ ਨੇ ਵਿਆਹ ਦੇ ਵਿੱਚ ਨਿਭਾਉਣ ਵਾਲੀਆਂ, ਹਲਵਾਈ ਲਾਉਣੇ ਹੁੰਦੇ ਨੇ।
ਸਾਡੇ ਕੋਲ ਸੌਦੇ ਲਈ ਪੈਸਾ ਨਹੀਂ ਜੋ ਹੈਗਾ, ਸਾਡੇ ਕੋਲ ਬਰਾਤ ਲਈ ਚਾਹ ਪਿਆਉਣ ਨੂੰ ਵੀ ਨਹੀਂ ਕੋਈ ਜੋ ਕੋਈ ਪੈਸਾ ਹੈਗਾ ਤੇ ਵਿਆਹ ਅਸੀਂ ਧਰ ਲਿਆ।
ਕੀ ਅਪੀ- ਅ- ਅਪੀਲ ਲਾਉਣੀ ਚਾਹੁੰਦੇ ਆ ਦਾਨੀ ਸੱਜਣਾ?
ਇਹੋ ਲਾਉਣੇ ਚਾਹੁੰਦੇ ਵੀ ਚਲੋ ਸਾਡੀ ਧੀ ਦਾ ਵਧੀਆ ਵਿਆਹ ਹੋ ਜਾਵੇ।
ਇਹ ਸਾਧ ਸੰਗਤ ਨੂੰ ਆਪਣੀ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਬਾਂਹ ਫੜੀ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਅੰਮ੍ਰਿਤਸਰ ਦੇ ਸੁਲਤਾਨਵਿੰਡ ਪਿੰਡ ਪਹੁੰਚੇ ਹਾਂ ਜਿੱਥੇ ਕਿ ਧੀ ਦਾ ਵਿਆਹ ਹੈ, ਪਰ ਹਾਲਾਤ ਉਸ ਧੀ ਦੇ ਬਹੁਤ ਹੀ ਬਦ ਤੋਂ ਬਦਤਰ ਨੇ। ਇਸ ਪਰਿਵਾਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ, ਨਾ ਨਜ਼ਰ ਆ ਰਹੀਆਂ ਨੇ ਲੜੀਆਂ ਤੇ ਨਾ ਹੀ ਟੈਂਟ ਤੇ ਨਾ ਹੀ ਕੋਈ ਹਲਵਾਈ ਨਜ਼ਰ ਆ ਰਿਹਾ ਹੈ। ਸੋਲਾਂ ਜੂਨ ਨੂੰ ਵਿਆਹ ਹੈ, ਚਾਰ ਦਿਨ ਰਹਿੰਦੇ ਵਿਆਹ ਦੇ ਵਿੱਚ, ਪਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਉਹ ਚਾਅ ਮਲਾ ਨਜ਼ਰ ਨਹੀਂ ਆ ਰਹੇ, ਉਹ ਜਿਹੜੀਆਂ ਰੀਝਾਂ ਸੀ ਉਹ ਅਧੂਰੀਆਂ ਨਜ਼ਰ ਆ ਰਹੀਆਂ ਨੇ। ਪਰਿਵਾਰ ਦੇ ਚਿਹਰੇ ਤੇ ਵੀ ਜਿਹੜੀ ਉਦਾਸੀ ਨਜ਼ਰ ਆ ਰਹੀ ਹੈ ਤੇ ਇਹ ਪਰਿਵਾਰ ਜਿਹਨਾਂ ਹਾਲਾਤਾਂ ਦੇ ਵਿੱਚ ਰਹਿ ਰਿਹਾ ਉਹ ਵੀ ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਇਹ ਪਰਿਵਾਰ ਜਿੱਥੇ ਰਹਿੰਦਾ ਹੈ ਉਹ ਹਾਲਾਤ ਨੇ, ਤਾਂ ਇਹ ਇੱਥੇ ਹੀ ਇਹ ਪਰਿਵਾਰ ਜਿਹੜਾ ਰਹਿ ਰਿਹਾ। ਤਾਂ ਪਰਿਵਾਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ, ਸਿਰਫ ਔਰ ਸਿਰਫ ਨਜ਼ਰ ਆ ਰਹੀ ਉਦਾਸੀ ਦੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਤਾਂ ਥੱਲੇ ਹਾਲਾਤ ਤੁਹਾਨੂੰ ਦੱਸ ਦਿੰਦੇ ਹਾਂ ਜੀ, ਹਾਲਾਤ ਇਹ ਨੇ ਜੀ, ਜਿਹੜਾ ਰੂਮ ਹੈ ਇਹਨਾਂ ਦਾ ਇਹ ਵੀ ਦਸ ਫੁੱਟ ਨੀਵਾਂ ਹੈ। ਦਸ ਫੁੱਟ ਨੀਵਾਂ ਹੋਣ ਦੇ ਬਾਵਜੂਦ ਜਦੋਂ ਬਾਰਿਸ਼ ਆਉਂਦੀ ਜਾਂ ਮੀਂਹ ਆਉਂਦਾ ਤਾਂ ਬਹੁਤ ਬੁਰੇ ਹਾਲਾਤ ਬਣ ਜਾਂਦੇ ਨੇ। ਤਾਂ ਅੰਦਰ ਜਾਣ ਵਾਸਤੇ ਵੀ ਇਸ ਤਰ੍ਹਾਂ ਬੈਠਣਾ ਪੈਂਦਾ ਤੇ ਫਿਰ ਥੱਲੇ ਉਤਰਨਾ ਪੈਂਦਾ। ਇਹ ਇਹ ਹਾਲਾਤ ਨੇ। ਦੂਰੋਂ ਤਸਵੀਰਾਂ ਮੈਂ ਸਾਂਝੀਆਂ ਕਰ ਦਿੰਦਾ ਤੁਹਾਡੇ ਨਾਲ ਕਿ ਇਹ ਦੂਰੋਂ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਆਹ ਦਰਵਾਜ਼ਾ ਹੈ ਤਾਂ ਇੱਥੇ ਜਿਹੜਾ ਸਿਰ ਵੱਜਦਾ ਤਾਂ ਬੈਠਣਾ ਪੈਂਦਾ ਤੇ ਫਿਰ ਅੰਦਰ ਉਤਰਨਾ ਪੈਂਦਾ। ਤਾਂ ਇੱਥੇ ਵਿਆਹ ਹੈ ਧੀ ਦਾ, ਸੋਲਾਂ ਜੂਨ ਨੂੰ ਵਿਆਹ ਹੈ, ਪਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਤਾਂ ਤਸਵੀਰਾਂ ਅੰਦਰ ਦੀਆਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਹ ਰੂਮ ਦੇ ਵਿੱਚ ਹੀ ਇਹ ਪਰਿਵਾਰ ਰਹਿੰਦਾ ਹੈ ਤਾਂ ਹਾਲਾਤ ਜਿਹੜੇ ਨੇ ਤੁਸੀਂ ਦੇਖ ਲਓ ਜੇ ਇਹਨਾਂ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਬੈਠਾ ਹੋਇਆ ਤਾਂ ਜ਼ਰੂਰ ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ ਇਸ ਪਰਿਵਾਰ ਦੇ ਵਿੱਚ। ਨਜ਼ਰ ਆ ਰਹੀਆਂ ਨੇ ਮਾਵਾਂ ਧੀਆਂ ਬੈਠੀਆਂ ਹੋਈਆਂ ਨੇ, ਵਿਆਹ ਦਾ ਸੱਦਾ ਪੱਤਰ ਹੱਥ ਦੇ ਵਿੱਚ ਫੜਿਆ ਹੋਇਆ ਹੈ, ਪਰ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਵੀ ਹਿਰਦੇ ਵਲੂੰਧਰੇ ਜਾਣਗੇ ਇਹਨਾਂ ਹਾਲਾਤਾਂ ਦੇ ਵਿੱਚ ਵੇਖ ਕੇ। ਜਿਸ ਧੀ ਦਾ ਵਿਆਹ ਹੋਵੇ, ਜਿਸ ਪਰਿਵਾਰ ਦੇ ਵਿੱਚ ਵਿਆਹ ਹੋਵੇ, ਤਾਂ ਇਹੋ ਜਿਹੇ ਹਾਲਾਤ ਹੋਣ, ਕਿਉਂਕਿ ਬਹੁਤ ਸਾਰੀਆਂ ਰੀਝਾਂ ਹੁੰਦੀਆਂ ਨੇ, ਬਹੁਤ ਸਾਰੀਆਂ ਰਸਮਾਂ ਹੁੰਦੀਆਂ ਨੇ ਜਿਹੜੀਆਂ ਵਿਆਹ ਵਾਲੇ ਦਿਨ ਨਿਭਾਉਣੀਆਂ ਹੁੰਦੀਆਂ ਨੇ। ਨਾ ਰਿਸ਼ਤੇਦਾਰ ਪਹੁੰਚੇ ਨੇ, ਨਾ ਭੈਣ ਭਰਾ ਪਹੁੰਚੇ ਨੇ, ਸਿਰਫ ਔਰ ਸਿਰਫ ਪਹੁੰਚੀ ਹੈ ਤਾਂ ਇੱਥੋਂ ਤਾਈਂ ਉਦਾਸੀ ਪਹੁੰਚੀ ਹੈ। ਤਾਂ ਗੱਲਬਾਤ ਵੀ ਕਰਦੇ ਆ ਇਸ ਪਰਿਵਾਰ ਨਾਲ ਕਿ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਵਿਆਹ ਹੋਵੇ ਤਾਂ ਇਸ ਤਰ੍ਹਾਂ ਦਾ ਹਾਲਾਤ ਹੋਣ ਤਾਂ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਹੈ। ਤਾਂ ਗੱਲਬਾਤ ਕਰਦੇ ਹਾਂ ਉਸ ਭੈਣ ਨਾਲ ਵੀ ਅਤੇ ਉਸ ਧੀ ਨਾਲ ਵੀ ਜਿਸ ਦਾ ਵਿਆਹ ਹੈ। ਇਹ ਸੱਦਾ ਪੱਤਰ ਹੈ ਜਿਹੜਾ ਵਿਆਹ ਦਾ ਹੈ। ਤਾਂ ਜ਼ਰੂਰ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਤੁਹਾਡੇ ਵੀ ਹਿਰਦੇ ਵਲੂੰਧਰੇ ਜਾਣਗੇ। ਜਿਸ ਭੈਣ ਦਾ ਵਿਆਹ ਹੁੰਦਾ, ਜਿਸ ਪਰਿਵਾਰ ਦੇ ਵਿੱਚ ਵਿਆਹ ਹੁੰਦਾ, ਬਹੁਤ ਚਾਅ ਮਲਾ ਹੁੰਦੇ ਨੇ ਉਸ ਪਰਿਵਾਰ ਦੇ ਵਿੱਚ। ਤਾਂ ਸਾਡੇ ਨਾਲ ਭੈਣ ਜੀ ਮੌਜੂਦ ਹੈ ਜਿਨ੍ਹਾਂ ਦੀ ਧੀ ਰਾਣੀ ਦਾ ਵਿਆਹ ਹੈ। ਧੀ ਦੇ ਵਿਆਹ ਦੇ ਜਿਹੜੇ ਚਾਅ ਨੇ ਉਹ ਸਾਂਭੇ ਨਹੀਂ ਸਾਂਭੇ ਜਾਂਦੇ, ਪਰ ਇਹ ਭੈਣ ਜਿਹੜੀ ਹੈ ਅੱਥਰੂ ਨੇ ਇਹਨਾਂ ਦੀਆਂ ਨਜ਼ਰਾਂ ਦੇ ਵਿੱਚ, ਕਿਉਂਕਿ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਪਣੀ ਬੱਚੀ ਦਾ, ਆਪਣੀ ਧੀ ਦਾ ਵਿਆਹ ਹੋ ਰਿਹਾ, ਤਾਂ ਇਹ ਭੈਣ ਸਾਡੀ ਜਿਹੜੀ ਰੋ ਰਹੀ ਹੈ, ਜ਼ਰੂਰ ਤੁਹਾਡੇ ਵੀ ਹਿਰਦੇ ਵਲੂੰਧਰ ਜਾਣਗੇ ਇਹਨਾਂ ਦੇ ਅੱਥਰੂ ਦੇਖ ਕੇ, ਕਿਉਂਕਿ ਜਿਹੜੇ ਚਾਅ ਮਲਾ ਹੋਣੇ ਚਾਹੀਦੇ ਸੀ ਇਸ ਪਰਿਵਾਰ ਦੇ ਵਿੱਚ ਉਹ ਚਾਅ ਮਲਾ ਨਹੀਂ ਹੈ। ਦੇਖੋ, ਉਦਾਸੀ ਇੰਨੀ ਹੈ ਕਿ ਨਜ਼ਰ ਅੱਥਰੂ ਆ ਰਹੇ ਨੇ। ਤਾਂ ਭੈਣੇ ਰੋਣ ਦੀ ਲੋੜ ਨਹੀਂ ਹੈ। ਬਹੁਤ ਸਾਰੇ ਦਾਨੀ ਸੱਜਣ ਨੇ, ਬਹੁਤ ਸਾਰੇ ਸਮਾਜ ਸੇਵੀ ਵੀਰ ਨੇ ਜਿਹੜੇ ਹਮੇਸ਼ਾ ਹੀ ਮਦਦ ਵਾਸਤੇ ਆਉਂਦੇ ਨੇ। ਸਾਡੀ ਧੀ ਰਾਣੀ ਦਾ ਵਿਆਹ, ਸਾਨੂੰ ਉਮੀਦ ਹੈ ਕਿ ਇਸ ਧੀ ਰਾਣੀ ਦਾ ਵਿਆਹ ਵੀ ਸੋਲਾਂ ਜੂਨ ਨੂੰ ਧੂਮ-ਧਾਮ ਨਾਲ ਹੋਏਗਾ। ਤਾਂ ਮੈਨੂੰ ਇਹ ਦੱਸੋ, ਹਾਲਾਤ ਕਿਉਂ ਇਸ ਤਰ੍ਹਾਂ ਦੇ ਨੇ, ਕੀ ਬਣਿਆ, ਕਿਉਂ ਨਹੀਂ ਤੁਹਾਡੇ ਚਾਅ ਜਿਹੜਾ ਵਿਆਹ ਵਾਲਾ?
ਇਸ ਤਰ੍ਹਾਂ ਹੀ ਭਾਜੀ ਇਹਨਾਂ ਦੇ ਸੱਟ ਲੱਗ ਗਈ ਸੀ ਤੇ ਸੱਟ ਲੱਗ ਗਈ ਤੇ ਮੁੜ ਕੇ ਮੈਂ ਘਰਾਂ ਦਾ ਕੰਮ ਕਰਦੀ ਆਂ, ਮਾਵਾਂ ਧੀਆਂ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰਦੇ ਆ ਤੇ ਇਹ ਕੰਮ ਕਾਰ ਤੇ ਕਰਦੇ ਨਹੀਂ ਆ।
ਹੂੰ
ਤੇ ਇਸ ਤਰ੍ਹਾਂ ਹੀ ਫਿਰ ਅ, ਲੋਕਾਂ ਨੇ ਇਸ ਤਰ੍ਹਾਂ ਵੀ ਦਾ- ਦਾਨ ਦੂਨ ਕੀਤਾ ਵਾ, ਇਸ ਤਰ੍ਹਾਂ ਇਹਨੂੰ ਚੀਜ਼ਾਂ ਲੈ ਕੇ ਦਿੱਤੀਆਂ ਬੇਟੀ ਨੂੰ ਵੀ ਚਲੋ ਵੀ ਟਾਈਮ ਪਾਸ ਕਰਨ ਵਾਸਤੇ, ਵੀ ਚਲੋ ਇਹਨਾਂ ਦੀ ਬੇਟੀ ਦਾ ਵਿਆਹ ਆ।
ਹੂੰ ਕਿੰਨੀ ਤਰੀਕ ਨੂੰ ਵਿਆਹ ਹੈ? ਸੋਲਾਂ।
ਸੋਲਾਂ ਤਰੀਕ ਨੂੰ।
ਹੂੰ
ਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਸਾਡੀ ਬੇਟੀ ਦਾ ਵਧੀਆ ਵਿਆਹ ਹੋ ਜੇ, ਇਹੋ ਚਾਹੁੰਦੇ ਹਾਂ ਬਸ।
ਇਹ ਭੈਣੇ ਮੇਰੀਏ, ਮਾਂ ਵਾਸਤੇ ਜਿਹੜਾ ਭੈ ਧੀ ਦਾ ਵਿਆਹ ਹੁੰਦਾ, ਉਹਦੀ ਲਾਡਲੀ ਧੀ ਦਾ ਵਿਆਹ ਹੋਵੇ ਤਾਂ ਬੜੇ ਚਾਅ ਮਲਾ ਹੁੰਦੇ ਨੇ, ਰਿਸ਼ਤੇਦਾਰ ਭੈਣ ਭਰਾ ਹੁੰਦੇ ਨੇ। ਅਸੀਂ ਦੇਖ ਰਹੇ ਹਾਂ ਕਿ ਉਦਾਸੀ ਪਈ ਹੋਈ ਹੈ, ਨਾ ਰਿਸ਼ਤੇਦਾਰ ਪਹੁੰਚੇ ਨੇ, ਨਾ ਭੈਣ ਭਰਾ ਪਹੁੰਚੇ ਨੇ। ਫਿਰ ਇਹਨੂੰ ਸੱਦਾ ਪੱਤਰ ਭੇਜਿਆ ਨਹੀਂ ਤੁਸੀਂ?
ਨਹੀਂ, ਅਸੀਂ ਫੋਨ ਤੇ ਕਿਹਾ ਸੀ ਭਾਜੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਾਡੀ ਬੇਟੀ ਦਾ ਵਿਆਹ ਵਾ ਤੇ ਤੇ ਤੁਸੀਂ ਆਇਓ।
ਹੂੰ ਹੂੰ
ਤੇ ਕਹਿੰਦੇ ਵੀ ਚਲੋ ਵਿਆਹ ਵਾਲੇ ਦਿਨ ਆਵਾਂਗੇ।
ਹੂੰ
ਉਹ ਤੇ ਤਾਂ ਚਲੋ ਪਤਾ ਨਹੀਂ ਸਾਨੂੰ ਵੀ ਕਿ ਮਦਦ ਮਦਦ ਕਰ ਸਕਦੇ ਕਿ ਨਹੀਂ ਕਰ ਸਕਦੇ।
ਹੂੰ
ਹਾਂ, ਅਸੀਂ ਇਹ ਸਰਕਾਰ ਕੋਲ ਚਾਹੁੰਦੇ ਵੀ ਸਾਡੀ ਬੇਟੀ ਦਾ ਵੀ ਵਧੀਆ ਵਿਆਹ ਹੋ ਜਾਏ, ਤੁਹਾਡਾ ਘਰ ਵੀ ਵਧੀਆ ਬਣ ਜੇ।
ਹੁਣ ਤਾਂ ਹੀ ਕਿੰਨੀਆਂ ਕੁ ਤਿਆਰੀਆਂ ਹੋਈਆਂ ਨੇ ਤੁਹਾਡੇ ਵਿਆਹ ਦੀਆਂ? ਮੈਂ ਦੇਖ ਰਿਹਾ ਦੋ ਹੀ ਸੂਟ ਨੇ ਜਿਹੜੇ ਵਿਆਹ ਦੇ ਤਿਆਰ ਹੋਏ ਨੇ।
ਹਾਂਜੀ ਹਾਂਜੀ
ਬੜੇ ਸੂਟ ਦੇਣੇ ਹੁੰਦੇ ਨੇ, ਲਹਿਣੇ ਦੇਣੇ ਹੁੰਦੇ ਨੇ, ਬੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ।
ਹਾਂਜੀ।
ਕਿੰਨੀਆਂ ਕੁ ਤਿਆਰੀਆਂ ਹੋਈਆਂ ਹੁਣ?
ਇਹੋ ਭਾਜੀ ਤਿਆਰੀਆਂ ਹੋਈਆਂ ਜੋ।
ਹੂੰ ਕਿੰਨੇ ਸੂਟ ਬਣਾ ਲਏ ਹੁਣ ਤੱਕ?
ਹਾਂਜੀ। ਦੋ ਸੂਟ ਬਣਾਏ ਜੋ।
ਹੂੰ
ਹਾਂਜੀ। ਹੋਰ ਇਸ ਤਰ੍ਹਾਂ ਹੀ ਆ।
ਹੂੰ
ਹੋਰ ਅਸੀਂ ਚਾਹੁੰਦੇ ਹਾਂ ਵੀ ਚਲੋ ਅਸੀਂ ਹੋਰ ਆਪਣੀ ਬੇਟੀ ਦਾ ਕਰ ਸਕੀਏ, ਸਾਡੀ ਵੱਧ ਤੋਂ ਵੱਧ ਮਦਦ ਹੋ ਜੇ ਤੇ ਚਲੋ ਅਸੀਂ ਬੇਟੀ ਆਪਣੀ ਦਾ ਕਰ ਸਕੀਏ।
ਤਾਂ ਜ਼ਰੂਰ ਜੀ, ਹਾਲਾਤ ਇੰਨੇ ਮਾੜੇ ਬਣੇ ਹੋਏ ਨੇ ਕਿ ਦੋ ਸੂਟ ਜਿਹੜੇ ਨੇ ਵਿਆਹ ਵਾਲੀ ਧੀ ਦੇ ਬਣੇ ਹੋਏ ਨੇ, ਜਦ ਕਿ ਬਹੁਤ ਲੈਣੇ ਦੇਣੇ ਹੁੰਦੇ ਨੇ, ਰਿਸ਼ਤੇਦਾਰ ਭੈਣ ਭਰਾਵਾਂ ਦੇ ਵੀ ਲੈਣ ਦੇਣ ਵਾਲੇ ਸੂਟ ਬਣਾਉਣੇ ਹੁੰਦੇ ਨੇ, ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੇ ਵਿਆਹ ਦੇ ਵਿੱਚ ਲੋੜਵੰਦ ਹੁੰਦੀਆਂ ਨੇ। ਤਾਂ ਮੈਨੂੰ ਇਹ ਦੱਸੋ, ਬੜੀਆਂ ਰਸਮਾਂ ਹੁੰਦੀਆਂ ਨੇ ਵਿਆਹ ਦੇ ਵਿੱਚ ਨਿਭਾਉਣ ਵਾਲੀਆਂ, ਹਲਵਾਈ ਲਾਉਣੇ ਹੁੰਦੇ ਨੇ, ਹੋਰ ਅ, ਬੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੀਆਂ।
ਹਾਂਜੀ। ਕੋਈ ਸਾਡੇ ਕੋਲ ਸੌਦੇ ਲਈ ਪੈਸਾ ਨਹੀਂ ਜੋ ਹੈਗਾ, ਸਾਡੇ ਕੋਲ ਬਰਾਤ ਲਈ ਚਾਹ ਪਿਆਉਣ ਨੂੰ ਵੀ ਨਹੀਂ ਕੋਈ ਜੋ ਕੋਈ ਪੈਸਾ ਹੈਗਾ ਤੇ ਵਿਆਹ ਅਸੀਂ ਧਰ ਲਿਆ।
ਹੂੰ ਹੂੰ
ਹਾਂ, ਇਹ ਇਹ ਸਰਕਾਰ ਕੋਲ ਚਾਹੁੰਦੇ ਵੀ ਚਲੋ ਸਾਡੀ ਮਦਦ ਹੋਵੇ। ਹਾਂਜੀ। ਤੇ
ਤੇ ਭੈਣ ਮੇਰੀ, ਮੈਂ ਦੇਖ ਰਿਹਾ ਜਿਹੜੇ ਜਿੱਥੇ ਤੁਸੀਂ ਰਹਿੰਦੇ ਹੋ ਉਹ ਵੀ ਪੰਜ ਫੁੱਟ ਨੀਵਾਂ ਹੈ, ਉਤਰਨਾ ਪੈਂਦਾ ਜਿਵੇਂ ਕਿਸੇ ਥਾਂ ਆਪਾਂ ਥੱਲੇ ਉਤਰਦੇ ਆ, ਇਸ ਤਰ੍ਹਾਂ ਦਾ ਨੀਵਾਂ ਹੈ ਘਰ, ਤਾਂ ਕਿਵੇਂ ਰਹਿੰਦੇ ਹੋ ਇਸੇ ਫਿਰ?
ਹਾਂਜੀ। ਹਾਂ ਭਾਜੀ, ਮੈਂ ਦੋ ਤਿੰਨ ਵਾਰਾਂ ਤੇ ਮੇਰੇ ਇੱਥੋਂ ਸੱਟ ਹੀ ਲੱਗ ਗਈ ਆ ਉਤਰਦਿਆਂ ਉਤਰਦਿਆਂ ਹੀ, ਵੀ ਮੇਰੇ ਆ ਬਾਂਹ ਤੇ ਚੂੜੀਆਂ ਕਿੰਨੀਆਂ ਵੱਜ ਗਈਆਂ ਸੀ।
ਹੂੰ
ਤੇ ਮੈਂ ਘਰਾਂ ਦਾ ਕੰਮ ਕਰਦੀ ਹਾਂ ਤੇ ਕਿਸੇ ਨੇ ਨਹੀਂ ਸਾਡੀ ਬਾਂਹ ਫੜੀ ਵੀ, ਕਹਿੰਦੇ ਸੀ ਤੇ ਮੁੜ ਕੇ ਫੜਦਾ ਕੋਈ ਵੀ ਨਹੀਂ ਆ। ਅਸੀਂ ਇਹ ਸਰਕਾਰ ਕੋਲ ਚਾਹੁੰਦੇ ਵੀ ਸਾਡੀ ਚਲੋ ਵੱਧ ਤੋਂ ਵੱਧ ਮਦਦ ਹੋ ਜੇ, ਭੈਣ ਭਰਾ ਵੀ ਸਾਡੇ ਵੱਧ ਤੋਂ ਵੱਧ ਮਦਦ ਕਰ, ਕੋਈ ਇਹਦਾ ਮਾਮਾ ਬਣ ਜੇ, ਕੋਈ ਇਹਦਾ ਚਾਚਾ ਬਣ ਕੇ ਇਹਦੀ ਮਦਦ, ਵਿਆਹ ਵਧੀਆ ਹੋ ਜੇ ਮੇਰੀ ਬੇਟੀ ਦਾ। ਅਸੀਂ ਇਹੋ ਚਾਹੁੰਦੇ ਬਸ।
ਭੈਣ ਮੇਰੀ, ਜਦੋਂ ਮੀਂਹ ਆਉਂਦਾ, ਬਾਰਿਸ਼ ਆਉਂਦੀ ਆ ਤੇ ਕੀ ਹਾਲਾਤ ਬਣ ਜਾਂਦੇ? ਮੇਰੇ ਖਿਆਲ ਨਾਲ ਇਹਦਾ ਤਲਾਬ ਬਣ ਜਾਂਦਾ ਹੋਵੇਗਾ।
ਪਾਣੀ ਬ- ਪਾਣੀ ਹਾਂਜੀ ਹਾਂਜੀ, ਪਾਣੀ ਅੰਦਰ ਆ ਜਾਂਦਾ ਜੋ।
ਹੂੰ
ਤੇ ਆਹ ਬੈੱਡ ਜਿਹੜੇ ਜੋ ਮੈਂ ਕਿਸ਼ਤਾਂ ਤੇ ਲਏ ਆ, ਮੇਰੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਸੀ ਤੇ ਫਿਰ ਮੈਨੂੰ ਸੁੱਟਣੀਆਂ ਪੈਂਦੀਆਂ ਸੀ ਤੇ ਜਾਂ ਤੋੜ ਭੰਨ ਕੇ ਬਾਲਣੀਆਂ ਪੈਂਦੀਆਂ ਸੀ। ਹਾਂਜੀ।
ਜਦੋਂ ਵਿਆਹ ਧਰਿਆ ਸੀ ਕਿੰਨੀਆਂ ਕੁ ਉਮੀਦਾਂ ਸੀ, ਕਿੰਨੇ ਕੁ ਚਾਅ ਸੀ ਮਨ ਦੇ ਵਿੱਚ ਕਿ ਆਪਣੀ ਧੀ ਰਾਣੀ ਦਾ ਵਿਆਹ ਬੜੇ ਚਾਅ ਮਲਾਣਾ ਕਰਨਾ, ਕਿੰਨੀਆਂ ਕੁ ਰੀਝਾਂ ਸੀ?
ਹਾਂਜੀ, ਤੁਹਾਨੂੰ ਪਤਾ ਹੀ ਆ, ਮਾਂ ਪਿਓ ਨੂੰ ਤਾਂ ਬਹੁਤ ਚਾਅ ਹੁੰਦਾ ਵਾ ਵੀ ਚਲੋ ਮੈਂ ਆਪਣੀ ਬੇਟੀ ਦਾ ਵਿਆਹ ਕਰਨਾ ਵਾ ਤੇ ਚਲੋ ਮੈਂ ਚਾਵਾਂ ਮਲਾਵਾਂ ਨਾਲ ਵਿਆਹ ਕਰਾਂ, ਪਰ ਅਸੀਂ ਕਰਨ ਯੋਗ ਨਹੀਂ ਸੀ। ਹਾਂਜੀ, ਅਸੀਂ ਕਰਨ ਯੋਗ ਨਹੀਂ ਸੀ, ਸਾਡੇ ਕੋਲ ਤਾਈਆਂ ਹੀ ਇੰਨਾ ਵੀ ਘਰ ਸਾਡੇ ਕੋਲ ਕੁੱਖ ਨਹੀਂ ਜੋ ਹੈਗਾ, ਵੇਲੋ ਸੌਦਾ ਪੱਤਾ ਵੀ ਨਹੀਂ ਜੋ ਹੈਗਾ, ਕੱਖ ਨਹੀਂ ਜੋ ਹੈਗਾ, ਇਹੋ ਬਣਾਇਆ ਜੋ ਬਸ।
ਤਾਂ ਜ਼ਰੂਰ ਜੀ, ਹਾਲਾਤ ਦੇਖ ਲਓ, ਤੁਹਾਡੇ ਵੀ ਜਿਹੜੇ ਨੇ ਹਿਰਦੇ ਵਲੂੰਧਰੇ ਜਾਣੇ ਨੇ ਜੇ ਇਹਨਾਂ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਹੈ। ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ, ਜਦ ਕਿ ਸੋਲਾਂ ਜੂਨ ਨੂੰ ਵਿਆਹ ਹੈ, ਚਾਰ ਦਿਨ ਰਹਿੰਦੇ ਨੇ ਵਿਆਹ ਦੇ ਵਿੱਚ, ਪਰ ਹਾਲਾਤ ਜਿਹੜੇ ਨੇ ਵੱਧ ਤੋਂ ਬਦਤਰ ਨੇ। ਉਦਾਸੀ ਚਿਹਰੇ ਤੇ ਆ, ਦੋ ਸੂਟ ਸਿਰਫ ਵਿਆਹ ਵਾਲੇ ਬਣੇ ਨੇ ਹੁਣ ਤਾਈਂ। ਬੜੀਆਂ ਰਸਮਾਂ ਹੁੰਦੀਆਂ ਨੇ, ਬੜੇ ਰੀਤੀ ਰਿਵਾਜ ਹੁੰਦੇ ਨੇ, ਹਲਵਾਈ ਲਾਉਣੇ ਹੁੰਦੇ ਨੇ, ਨਾ ਤਾਂ ਹਲਵਾਈ ਲਾਇਆ ਅਜੇ ਤਾਈਂ ਤੇ ਨਾ ਰਿਸ਼ਤੇਦਾਰ ਭੈਣ ਭਰਾ ਪਹੁੰਚੇ ਨੇ ਅਜੇ ਤਾਈਂ, ਕਿਉਂਕਿ ਬਹੁਤ ਸਾਰੇ ਮੋਹ ਭਰੇ ਸੱਦੇ ਪੱਤਰ ਵੀ ਭੇਜੇ ਜਾਂਦੇ ਨੇ ਵਿਆਹ ਦੇ ਵਿੱਚ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ। ਤਾਂ ਹਾਲਾਤ ਇੰਨੇ ਮਾੜੇ ਨੇ ਕਿ ਇਸ ਪਰਿਵਾਰ ਦੇ ਵਿੱਚ ਚਾਅ ਨਹੀਂ ਨਜ਼ਰ ਆ ਰਹੇ, ਸਿਰਫ ਉਦਾਸੀ ਹੀ ਉਦਾਸੀ ਨਜ਼ਰ ਆ ਰਹੀ ਹੈ। ਤਾਂ ਇਹ ਵਿਆਹ ਵਾਲੀ ਭੈਣ ਵੀ ਸਾਡੇ ਨਾਲ ਮੌਜੂਦ ਹੈ। ਤਾਂ ਅ, ਬਿਟੀਆ ਇੱਧਰ ਆਓ ਮੇਰੇ। ਕੀ ਨਾਮ ਹੈ ਤੁਹਾਡਾ?
ਜੋਤੀ।
ਜੋਤੀ, ਮੈਨੂੰ ਇਹ ਦੱਸੋ, ਵਿਆਹ ਵਾਲਾ ਮਾਹੌਲ ਨਹੀਂ ਨਜ਼ਰ ਆ ਰਿਹਾ, ਬੜੀਆਂ ਰੀਝਾਂ ਹੁੰਦੀਆਂ ਨੇ ਇਹ ਧੀ ਦਾ ਜਦੋਂ ਵਿਆਹ ਹੁੰਦਾ ਤਾਂ ਉਸ ਧੀ ਨੂੰ ਬੜੀਆਂ ਰੀਝਾਂ ਹੁੰਦੀਆਂ ਨੇ, ਮੇਰਾ ਜਿਹੜਾ ਵਿਆਹ ਬੜੇ ਚਾਅ ਮਲਾਲਾ ਹੋਵੇ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ?
ਕਿੰਨੀਆਂ ਕੁ ਰੀਝਾਂ ਸੀ ਵਿਆਹ ਦੀਆਂ ਜੀ, ਬੜੇ ਧੂਮ-ਧਾਮ ਨਾਲ ਹੋਏਗਾ ਵਿਆਹ।
ਮੈਂ ਕਿਹਾ ਬੜੀ ਸੀ ਮੇਰਾ ਵਿਆਹ ਵਧੀਆ ਹੋਵੇ, ਸਾਡਾ ਘਰ ਵੀ ਵਧੀਆ ਬਣ ਜੇ, ਬਟ ਜਿਹੜੇ ਹਾਲਾਤ ਉਹਨਾਂ ਦੇ ਕਰਕੇ ਨਹੀਂ ਹੋ ਰਿਹਾ।
ਹੂੰ ਹੂੰ ਮੈਂ ਦੇਖ ਰਿਹਾ ਬੜੇ ਬੱਤ ਬੱਤਰ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ, ਇੰਨੀ ਤਾਪਮਾਨ ਵਧਿਆ ਹੋਇਆ, ਸੰਤਾਲੀ ਦਾ ਤਾਪਮਾਨ ਚੱਲਣ ਡਿਆ, ਕਿਵੇਂ ਰਹਿੰਦੇ ਹੋ ਤੁਸੀਂ ਇੱਥੇ? ਕਿਉਂਕਿ ਇਹ ਤਾਂ ਜਿਹੜਾ ਹਾਲਾਤ ਨੇ, ਪੰਜ ਫੁੱਟ ਨੀਵਾਂ ਤੁਹਾਡਾ ਘਰ ਵੀ ਜਿੱਥੇ ਰਹਿ ਰਹੇ ਹੋ, ਕਿਵੇਂ ਰਹਿੰਦੇ ਹੋ ਫਿਰ ਇੱਥੇ?
ਬਹੁਤ ਮੁਸ਼ਕਿਲ ਹੁੰਦੀ, ਜਦੋਂ ਮੀਂਹ ਵੀ ਹੁੰਦਾ ਉਦੋਂ ਸਾਰਾ ਪਾਣੀ ਅੰਦਰ ਆ ਜਾਂਦਾ, ਚੀਜ਼ਾਂ ਖਰਾਬ ਹੋ ਜਾਂਦੀਆਂ, ਕਈ ਵਾਰੀ ਚੀਜ਼ਾਂ ਸੁੱਟਣੀਆਂ ਵੀ ਪੈਂਦੀਆਂ। ਹਾਂਜੀ।
ਤਾਂ ਵਿਆਹ ਦੇ ਬੜੇ ਚਾਅ ਹੁੰਦੇ ਨੇ, ਬੜੀਆਂ ਰਸਮਾਂ ਹੁੰਦੀਆਂ ਨੇ, ਮਹਿੰਦੀ ਵੀ ਨਹੀਂ ਅਜੇ ਤਾਈਂ ਤੁਸੀਂ ਤਾਂ ਲਾਈ ਹੱਥਾਂ ਦੇ, ਤਾਂ ਰਿਸ਼ਤੇਦਾਰ ਭੈਣ ਭਰਾ ਵੀ ਆਉਣ ਵਾਲੇ ਨੇ, ਚਾਰ ਦਿਨ ਵਿਆਹ ਦੇ ਵਿੱਚ ਨੇ, ਤਾਂ ਕਿਵੇਂ ਦੇਖਦੇ ਹੋ, ਕੀ ਉਮੀਦਾਂ ਨੇ, ਕੀ ਅਪੀਲ ਲਾਉਣੀ ਚਾਹੁੰਦੇ ਹੋ ਐਨ ਆਰ ਆਈ ਵੀਰਾਂ ਨੂੰ, ਸਮਾਜ ਸੇਵੀ ਵੀਰਾਂ ਨੂੰ?
ਮੈਂ ਇਹੋ ਅਪੀਲ ਲਾਉਣਾ ਚਾਹੁੰਦੀ ਕਿ ਮੇਰਾ ਵਿਆਹ ਵਧੀਆ ਹੋਵੇ ਅਤੇ ਸਾਡਾ ਘਰ ਵੀ ਵਧੀਆ ਬਣ ਜਾਏ, ਕੋਈ ਕਮੀ ਨਾ ਰਹੇ। ਹਾਂਜੀ।
ਤਾਂ ਇਹ ਭੈਣ ਦਾ ਵਿਆਹ ਹੈ, ਸਾਡੀ ਬਿਟੀਆ ਰਾਣੀ ਹੈ, ਧੀ ਰਾਣੀ ਹੈ ਸਾਡੀ, ਬੜੇ ਚਾਵਾਂ ਮਲਾਵਾਂ ਨਾਲ ਜਿਹੜੀਆਂ ਰਸਮਾਂ ਆਦੀਆਂ ਹੁੰਦੀਆਂ ਸੀ, ਰੀਤੀ ਰਿਵਾਜਾਂ ਨਾਲ ਵਿਆਹ ਹੋਣਾ ਸੀ, ਪਰ ਰੀਤੀ ਰਿਵਾਜ ਨਹੀਂ ਨਜ਼ਰ ਆ ਰਹੇ, ਨਾ ਹੀ ਕੋਈ ਵਿਆਹ ਵਾਲਾ ਮਾਹੌਲ ਨਜ਼ਰ ਆ ਰਿਹਾ। ਅਸੀਂ ਵੀ ਇਸ ਰੂਮ ਦੇ ਵਿੱਚ ਬੈਠੇ ਹਾਂ ਤੇ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਬੈਠੇ ਹਾਂ, ਕਿਉਂਕਿ ਪਸੀਨਾ ਬਹੁਤ ਆ ਰਿਹਾ। ਹਾਲਾਤ ਇੰਨੇ ਕੁ ਮਾੜੇ ਨੇ ਕਿ ਪਰਿਵਾਰ ਫਿਰ ਵੀ ਇੱਥੇ ਆਪਣਾ ਰਹਿਣ ਬਸੇਰੇ ਦੇ ਵਿੱਚ ਰਹਿ ਰਿਹਾ ਹੈ। ਤੇ ਧੀ ਰਾਣੀ ਦੇ ਪਿਤਾ ਜੀ ਵੀ ਸਾਡੇ ਨਾਲ ਨੇ। ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਜੀ, ਜਦੋਂ ਧੀ ਦਾ ਵਿਆਹ ਹੁੰਦਾ ਤਾਂ ਸਭ ਤੋਂ ਜ਼ਿਆਦਾ ਚਾਅ ਪਿਓ ਨੂੰ ਹੁੰਦਾ ਕਿ ਉਹਦੀ ਧੀ ਦਾ ਵਿ- ਵਿਆਹ ਹੈ, ਲਾਡਲੀ ਧੀ ਹੁੰਦੀ ਹੈ, ਉਹਦਾ ਵਿਆਹ ਹੁੰਦਾ। ਕਿਵੇਂ ਹਾਲਾਤਾਂ ਦੇ ਵਿੱਚ ਵਿਆਹ ਹੋ ਰਿਹਾ, ਕੀ ਹਾਲਾਤ ਬਣੇ ਹੋਏ,
ਹਾਲਾਤ ਮਾੜੇ ਹੀ ਆ, ਮਾੜੇ ਹਾਲਾਤ ਆ। ਹਾਂਜੀ, ਮਾੜੇ, ਕੋਈ ਬਾਂਹ ਨਹੀਂ ਫੜਦਾ, ਕੀ ਕਰੇ?
ਕਿਉਂ ਮਾੜੇ ਨੇ? ਹੂੰ
ਹਾਂ, ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ, ਫੋਨਾਂ ਨੇ ਕਹਿ ਕੋਈ ਨਹੀਂ।
ਤੁਸੀਂ ਕੀ ਕੰਮ ਕਰਦੇ?
ਹਾਂ, ਇਹ ਕੰਮ ਕਰਦੇ ਹਾਂ ਪਹਿਲਾਂ ਕੋਈ ਆਪਣੇ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਹਾਂ, ਤੇ ਉਦੋਂ ਦੇ ਲੱਤ ਤੇ ਸੱਟ ਦੀ ਕੰਮ ਨੇ ਲੱਤ ਮੇ ਟੁੱਟ, ਮੈਂ ਸੀਵਰ 'ਚ ਪੈ ਗਿਆ, ਤੇ ਉਦੋਂ ਬਾਅਦ ਕੰਮ ਨਹੀਂ ਹੁੰਦਾ, ਮੈਂ ਕੰਮ ਨਹੀਂ ਹੁਣ ਕਰਦਾ।
ਹੂੰ ਪਰ ਪਿਓ ਵਾਸਤੇ ਬੜਾ ਵੱਡਾ ਦਿਨ ਹੁੰਦਾ ਜਦੋਂ ਧੀ ਦਾ ਵਿਆਹ ਹੁੰਦਾ ਵਾ।
ਹਾਂਜੀ ਹਾਂਜੀ
ਤਾਂ ਕੀ ਬੀਤ ਰਹੀ ਹੁਣ ਦਿਲ ਤੇ ਕਿ ਉਹ ਚਾਅ ਮਲਾ ਨਹੀਂ ਪੂਰੇ ਹੋ ਰਹੇ?
ਹਾਂਜੀ ਹਾਂਜੀ।
ਕੀ ਹੋ ਰਿਹਾ, ਕਿਵੇਂ ਬੀਤ ਰਹੀ ਹੈ ਦਿਲ ਦੇ ਉੱਪਰ, ਜਿਹੜੇ ਚਾਅ ਮਲਾ ਹੋਣੇ ਚਾਹੀਦੇ ਸੀ ਉਹ ਨਹੀਂ ਹੋ ਰਹੇ ਅਜੇ ਤਾਈਂ?
ਉਹ ਨਹੀਂ ਹੋ ਰਹੇ।
ਹੂੰ ਤਾਂ ਜ਼ਰੂਰ ਜੀ, ਇਹ ਬੇਬਸ ਬਾਪ ਹੈ ਜਿਸ ਦਾ ਹਾਲਾਤ ਇੰਨੇ ਕੁ ਮਾੜੇ ਨੇ ਕਿ ਚੱਲਣ ਦੇ ਵਿੱਚ ਵੀ ਅਸਮਰਥ ਹੈ।
ਹਾਂਜੀ। ਫਿਰ।
ਹਾਲਾਤਾਂ ਦਾ ਮਾਰਿਆ ਹੋਇਆ ਪਿਓ ਹੈ, ਜਦ ਕਿ ਰੀਝਾਂ ਹੁੰਦੀਆਂ ਨੇ ਧੀ ਦੇ ਵਿਆਹ ਦੀਆਂ, ਬੜੀਆਂ ਰੀਝਾਂ ਹੁੰਦੀਆਂ ਨੇ, ਬੜੇ ਚਾਅ ਮਲਾ ਹੁੰਦੇ ਨੇ ਕਿ ਸਾਡੀ ਧੀ ਦਾ ਵਿਆਹ ਹੋਊ ਜਾਂ ਰਿਸ਼ਤੇਦਾਰ ਭੈਣ ਭਰਾ ਹੋਣਗੇ ਤੇ ਵਾਜਿਆਂ ਨਾਲ ਵਿਆਹ ਹੋਏਗਾ, ਪਰ ਨਾ ਤਾਂ ਵਾਜੇ ਨੇ, ਨਾ ਤਾਂ ਕੋਈ ਚਾਅ ਮਲਾ ਹੈ, ਸਿਰਫ ਉਦਾਸੀ ਹੀ ਉਦਾਸੀ ਚਿਹਰੇ ਦੇ ਉੱਪਰ ਨਜ਼ਰ ਆ ਰਹੀ ਹੈ। ਮਾਂ ਦਾ ਰੋ ਰੋ ਬੁਰਾ ਹਾਲ ਹੈ। ਤਾਂ ਧੀ ਦਾ ਵਿਆਹ ਹੈ, ਧੀ ਨੇ ਵੀ ਬੜੀਆਂ ਉਮੀਦਾਂ ਲਾਈਆਂ ਸੀ ਕਿ ਮੇਰਾ ਜਦੋਂ ਵਿਆਹ ਹੋਏਗਾ ਡੋਲੀ ਸੱਜ ਕੇ ਜਾਏਗੀ, ਬਰਾਤ ਆਏਗੀ ਤਾਂ ਧੂਮ-ਧਾਮ ਨਾਲ ਬਰਾਤ ਆਏਗੀ, ਪਰ ਹਾਲਾਤ ਇੰਨੇ ਕੁ ਮਾੜੇ ਬਣੇ ਹੋਏ ਨੇ, ਨਾ ਤਾਂ ਵਾਜੇ ਨੇ, ਨਾ ਬੈਂਡ ਵਾਜੇ ਨੇ, ਨਾ ਹਲਵਾਈ ਲਾਇਆ ਅਜੇ ਤਾਈਂ, ਸਿਰਫ ਚਾਰ ਦਿਨ ਵਿਆਹ ਦੇ ਵਿੱਚ ਨੇ। ਤਾਂ ਉਮੀਦਾਂ ਸਿਰਫ ਔਰ ਸਿਰਫ ਇਸ ਵੇਲੇ ਰੱਬ ਦੀ ਅਟੁੱਟ ਵਿਸ਼ਵਾਸ ਤੇ ਹੈ, ਰੱਬ ਦੇ ਉਮੀਦਾਂ ਨੇ, ਬਹੁਤ ਸਾਰੇ ਦਾਨੀ ਸੱਜਣਾ ਦੇ ਉਮੀਦਾਂ ਨੇ, ਐਨ ਆਰ ਆਈ ਭਰਾਵਾਂ ਦੇ ਵੀ ਉਮੀਦਾਂ ਨੇ। ਤਾਂ ਵੀਰ ਉਹ ਵੀ ਸਾਡੇ ਨਾਲ ਮੌਜੂਦ ਹੈ ਜਿਸ ਨੇ ਇਸ ਪਰਿਵਾਰ ਤਾਈਂ ਸਾਨੂੰ ਮਿਲਾਇਆ। ਬਹੁਤ ਸਾਰੇ ਇਹੋ ਜਿਹੇ ਫਰਿਸ਼ਤੇ ਹੁੰਦੇ ਨੇ ਜਿਹੜੇ ਦੂਜਿਆਂ ਵਾਸਤੇ ਹਮੇਸ਼ਾ ਰੱਬ ਦਾ ਫਰਿਸ਼ਤਾ ਬਣ ਜਾਂਦੇ ਨੇ, ਤਾਂ ਇਹ ਵੀਰ ਵੀ ਰੱਬ ਦਾ ਫਰਿਸ਼ਤਾ ਬਣ ਕੇ ਇਸ ਪਰਿਵਾਰ ਤਾਈਂ ਸਾਨੂੰ ਲੈ ਕੇ ਆਇਆ, ਕਿਉਂਕਿ ਉਮੀਦ ਹੈ ਸਿਰਫ ਔਰ ਸਿਰਫ ਚੈਨਲਾਂ ਤੇ ਔਰ ਐਨ ਆਰ ਆਈ ਭਰਾਵਾਂ ਦੇ ਤੇ ਸਮਾਜ ਸੇਵੀ ਵੀਰਾਂ ਦੇ।
ਤਾਂ ਮੱਟੂ ਵੀਰ, ਕਿਵੇਂ ਦੇਖਦੇ ਹੋ ਇਸ ਪਰਿਵਾਰ ਦੇ ਹਾਲਾਤ? ਅਸੀਂ ਵੀ ਦੇਖੀਏ ਬਦ ਤੋਂ ਬਦਤਰ ਨੇ, ਤਾਂ ਕਿੰਨਾ ਹਾਲਾਤਾਂ ਦੇ ਵਿੱਚ ਪਰਿਵਾਰ ਰਹਿ ਰਿਹਾ, ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਜੀ।
ਇਹ ਪਰਿਵਾਰ ਦੇ ਜੀ ਪਰਸੋਂ ਮੇਰੇ ਘਰ ਆਏ ਤਿੰਨ ਚਾਰ ਦਿਨ ਪਹਿਲਾਂ, ਕਹਿੰਦੇ ਸਾਡੀ ਬੇਟੀ ਦਾ ਵਿਆਹ ਵਾ ਤੇ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ ਤੇ ਅਸੀਂ ਫੇਰੇ ਕਰਾਉਣੇ, ਤੇ ਬਾਬੇ ਕੋਲ ਗਏ, ਉਹ ਪੈਸੇ ਮੰਗਦਾ।
ਹੂੰ ਹੂੰ
ਤੇ ਫਿਰ ਮੈਂ ਗ੍ਰੰਥੀ ਸਗੋਂ ਗਿਆ ਬਲਵਿੰਦਰ ਸਿੰਘ ਕੋਲ, ਉਹ ਕਹਿੰਦੇ ਚਲੋ ਮੈਂ ਫ੍ਰੀ ਫੇਰੇ ਕਰ ਦਿੰਦਾ। ਤੇ ਫਿਰ ਲਾਵਾਂ ਵਾਲਾ ਸੂਟ ਕੁੜੀ ਨੂੰ ਮੈਂ ਲੈ ਕੇ ਦਿੱਤਾ, ਜੋ ਥੋੜਾ ਛੋਟਾ ਮੋਟਾ ਜਿੰਨਾ ਕੁ ਆਪਾਂ ਖਰਚਾ ਆਪਣੀ ਜੇਬ ਚੋਂ ਕਰ ਸਕਦੇ ਹਾਂ ਉਹ ਕੀਤਾ।
ਜੀ।
ਉਸ ਤੋਂ ਬਾਅਦ ਫਿਰ ਅਸੀਂ ਅਪੀਲ ਕੀਤੀ ਚੈਨਲਾਂ ਨੂੰ, ਤੁਹਾਨੂੰ ਅਪੀਲ ਕੀਤੀ ਵੀ ਸਾਧ ਸੰਗਤ ਨੂੰ ਆਪਣੀ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਬਾਂਹ ਫੜੀ ਜਾਵੇ।
ਹੂੰ
ਸਿੱਖਾਂ ਨੂੰ ਕਰਦੇ ਹਾਂ, ਆਪਣੀ ਸੰਸਥਾ ਨੂੰ ਕਰਦੇ ਹਾਂ ਵੀ ਇਹ ਗੁਰਸਿੱਖ ਪਰਿਵਾਰ ਆ, ਜੋ ਇਹ ਜਿਹੜੇ ਹਾਲਾਤ 'ਚ ਰਹਿੰਦੇ ਪਏ ਆ ਨਾ, ਇਹਨਾਂ ਨੂੰ ਦੋ ਢਾਈ ਸਾਲ ਹੋ ਗਏ ਮੰਜੀ ਤੇ ਹੀ, ਇਹ ਘਰ ਕੰਮ ਨਹੀਂ ਹੁੰਦਾ। ਇਹ ਇਹਨਾਂ ਦੀ ਮਿਸਿਜ ਆ, ਘਰਾਂ ਦਾ ਕੰਮ ਕਰਕੇ ਹੁੰਦੀਆਂ ਮਾਵਾਂ ਧੀਆਂ, ਠੀਕ ਆ। ਇਹ ਲਿਆਉਂਦੀ ਆ ਤੇ ਕਿਸੇ ਵੇਲੇ ਤੇ ਬਿਲਕੁਲ ਭੁੱਖੇ ਹੁੰਦੇ, ਇਹਨਾਂ ਕੋਲ ਸਬਜ਼ੀ ਵੀ ਨਹੀਂ ਹੁੰਦੀ ਘਰ, ਤੇ ਲਾਗੋਂ ਆਂਢ ਗੁਆਂਢ 'ਚ ਚਲੋ ਕਹਿਣਾ ਨਹੀਂ ਚਾਹੀਦਾ, ਮੰਗ ਕੇ ਤੇ ਖਾਂਦੇ ਆ।
ਹੂੰ
ਕਿਸੇ ਵੇਲੇ ਤੇ ਚਲੋ ਸ਼ਰਮਿੰਦੇ ਹੋਏ ਜਾਂਦੇ ਵੀ ਨਹੀਂ, ਰੋਜ਼ ਮੰਗਣ ਕੀ ਜਾਈਏ, ਤੇ ਇਦਾਂ ਹੀ ਸੌਂ ਜਾਂਦੇ ਆ।
ਮੈਂ ਦੇਖ ਰਿਹਾ ਜਿੱਥੇ ਇਹ ਰਹਿ ਰਹੇ ਨੇ ਪੰਜ ਫੁੱਟ ਨੀਵਾਂ ਹੈ ਮੇਰੇ ਖਿਆਲ ਨਾਲ, ਬਾਲਿਆਂ ਦੀਆਂ ਛੱਤਾਂ ਨੇ, ਕਿਸੇ ਵੇਲੇ ਵੀ ਵੱਡਾ ਹਾਦਸਾ ਹੁੰਦਾ ਡਰ ਹੈ।
ਇਹ ਗਲੀ ਨਾਲੋਂ ਨਾ ਪੰਜ ਫੁੱਟ ਨਹੀਂ, ਦਸ ਫੁੱਟ ਨੀਵਾਂ ਵਾ, ਠੀਕ ਆ ਜੀ। ਤੇ ਇਹਨਾਂ ਦਾ ਪੁਰਾਣਾ ਹੀ ਮਕਾਨ ਬਣਿਆ ਹੋਇਆ ਵੀਹ ਸਾਲ ਤੋਂ। ਉਸ ਤੋਂ ਬਾਅਦ ਇਹਨਾਂ ਦੇ ਨਹੀਂ ਹਾਲਾਤ ਹੈਗੇ ਆਪਣਾ ਮਕਾਨ ਉੱਚਾ ਕਰਨ ਦੀ, ਜੋ ਮਹਿੰਗਾਈਆਂ ਇਸ ਵੇਲੇ ਹੋ ਚੁੱਕੀਆਂ ਹਰ ਚੀਜ਼ ਦੇ ਵਿੱਚ। ਤੇ ਇਸੇ ਕਰਕੇ ਅਸੀਂ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਬਾਂਹ ਫੜੀ ਜਾਵੇ ਬਲਵਿੰਦਰ ਸਿੰਘ ਉਹਨਾਂ ਦੀ, ਠੀਕ ਆ ਜੀ। ਤੇ ਇਹਦੇ
ਮਤਲਬ ਵੀਰ, ਬੜੇ ਰੀਤੀ ਰਿਵਾਜ ਹੁੰਦੇ ਨੇ, ਰਸਮਾਂ ਹੁੰਦੀਆਂ ਨੇ ਜਿਹੜੀਆਂ ਵਿਆਹ ਦੇ ਵਿੱਚ ਨਿਭਾਉਣੀਆਂ ਨੇ। ਦੋ ਸੂਟ ਅਜੇ ਤਾਈਂ ਭੈਣ ਦੇ ਬਣੇ ਹੋਏ ਨੇ, ਆ ਨਜ਼ਰ ਆ ਰਹੇ ਨੇ ਕਿ ਦੋ ਸੂਟਾਂ ਦਾ ਜੋੜਾ ਹੀ ਜਿਹੜਾ ਬਣਾ ਪਾਇਆ ਇਹ ਪਰਿਵਾਰ ਅਜੇ ਤਾਈਂ। ਬੜੀਆਂ ਰੀਤੀ ਰਿਵਾਜਾਂ ਨੇ, ਰਸਮਾਂ ਨੇ, ਹਲਵਾਈ ਲਾਉਣੇ ਹੁੰਦੇ ਨੇ, ਇੱਥੋਂ ਤਾਈਂ ਕਿ ਬੈਂਡ ਵਾਜੇ ਤਾਈਂ ਆਉਂਦੇ ਨੇ। ਤਾਂ ਅਸੀਂ ਦੇਖ ਰਹੇ ਹਾਂ ਤਾਂ ਚਾਅ ਨਜ਼ਰ ਨਹੀਂ ਆ ਰਿਹਾ, ਸਿਰਫ ਉਦਾਸੀ ਉਦਾਸੀ।
ਇਹਨਾਂ ਨੇ ਜੀ ਪੰਜਾਹ ਚਾਲੀ ਤੋਂ ਤੀਹ ਬੰਦੇ ਬਰਾਤ ਦੇ ਹੋਣੇ ਆ, ਇਹਨਾਂ ਕਰਕੇ ਚਾਹ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਜੀ ਅਜੇ।
ਹੂੰ ਹੂੰ ਚਾਰ ਦਿਨ ਰਹਿੰਦੇ ਨੇ।
ਚਾਰ ਦਿਨ ਰਹਿੰਦੇ। ਅਸੀਂ ਇਹੋ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ।
ਇਹ ਸ਼ੁਰੂ ਤੋਂ ਇਹਨਾਂ ਹਾਲਾਤਾਂ ਦੇ ਵਿੱਚ ਨੇ ਜਾਂ ਕਿਸ ਤਰ੍ਹਾਂ ਦੇ ਹਾਲਾਤ ਸੀ ਪਹਿਲਾਂ ਵੀ?
ਇਹ ਇਹ ਸ਼ੁਰੂ ਤੋਂ ਹਾਲਾਤ ਮਾੜੇ ਹੀ ਰਹੇ ਇਹਨਾਂ ਦੇ ਜੀ। ਇਹਦੇ ਦੋ ਭਰਾ ਸੀ, ਉਹ ਨਸ਼ੇ ਦੀ ਲਤ 'ਚ ਲੱਗ ਗਏ, ਪਹਿਲਾਂ ਉਹਨਾਂ ਨੂੰ ਸਾਂਭਦਾ ਰਿਹਾ, ਉਹਨਾਂ ਦੇ ਪੈਸੇ ਲਾਉਂਦਾ ਰਿਹਾ, ਬਿਮਾਰ, ਇੱਕ ਦੀ ਡੈਥ ਹੋ ਗਈ ਦੋ ਦੀ, ਉਹਦੇ ਕਰਕੇ ਇਹਨਾਂ ਦੇ ਹਾਲਾਤ। ਇਹ ਵਿਚਾਰਾ ਮਿਹਨਤ ਮਜ਼ਦੂਰੀ ਕਰਦਾ ਜਿੰਨੇ ਜੋਗਾ ਦਿਹਾੜੀ ਲਿਆ ਕੇ ਉਹਨਾਂ ਨੇ।
ਹੁਣ ਬੇਟੇ ਕਿੰਨੇ ਹੈਗੇ ਨੇ ਬੇਟੇ?
ਇੱਕ ਬੇਟਾ ਕੋਈ ਨਹੀਂ, ਇੱਕੋ ਬੇਟੀ ਇਹਨਾਂ ਦੀ ਬਸ। ਇਹ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ, ਉਹ ਵੀ ਇਹਦੀ ਖਤਮ ਹੋ ਗਈ। ਇਹਨੇ ਕਿਤੇ ਆਪਣੀ ਘਰ ਵਾਲੀ ਨੂੰ ਕੰਮ ਤੇ ਨਹੀਂ ਜਾਣ ਦਿੱਤਾ ਜਿੰਨਾ ਤੱਕ ਕੰਮ ਕਰਦਾ ਸੀ। ਉਸ ਤੋਂ ਬਾਅਦ ਹੁਣ ਇਹਦੀ ਇਹ ਹੋ ਗਈ ਵੀ ਇਹਦੇ ਕੋਲ ਕੰਮ ਨਹੀਂ ਹੁੰਦਾ ਤੇ ਉਹਨੂੰ ਵਿਚਾਰੀ ਨੂੰ ਕੰਮ ਕਰਨਾ ਜਾਣਾ ਪੈਂਦਾ।
ਤਾਂ ਜ਼ਰੂਰ ਜੀ, ਹਾਲਾਤ ਇੰਨੇ ਕਿ ਬਦ ਤੋਂ ਬਦਤਰ ਬਣੇ ਹੋਏ ਨੇ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿਸ ਮਾਂ ਨੇ ਜਿਹੜੀਆਂ ਨੇ ਰਸਮਾਂ ਅਦਾ ਕਰਨੀਆਂ ਸੀ, ਰੀਤੀ ਰਿਵਾਜ ਨਿਭਾਉਣੇ ਸੀ, ਉਹ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਅਥਰੂ ਆ ਰਹੇ ਨੇ ਭੈਣ ਦੀਆਂ ਨਜ਼ਰਾਂ ਦੇ ਵਿੱਚ, ਕਿਉਂਕਿ ਲਾਡਲੀ ਧੀ ਹੈ।
ਧੀ ਦਾ ਵਿਆਹ ਹੋਵੇ ਤਾਂ ਇਹ ਹਾਲਾਤ ਬਣੇ ਹੋਣ ਤਾਂ ਉਸ ਮਾਂ ਦੇ ਦਿਲ ਤੇ ਜੋ ਬੀਤ ਰਹੀ ਹੈ ਉਹ ਮਾਂ ਹੀ ਜਾਣਦੀ ਹੈ, ਕਿਉਂਕਿ ਬੜੀਆਂ ਉਮੀਦਾਂ ਹੁੰਦੀਆਂ ਨੇ, ਰੀਝਾਂ ਰੀਝਾਂ ਹੁੰਦੀਆਂ ਨੇ ਦਿਲ ਦੇ ਵਿੱਚ। ਭੈਣੇ, ਰੋਣ ਦੀ ਲੋੜ ਨਹੀਂ ਹੈ ਭੈਣ ਜੀ, ਬਹੁਤ ਬਹੁਤ ਦਾਨੀ ਸੱਜਣ ਬੈਠੇ ਹੋਏ ਨੇ। ਤਾਂ ਇਹ ਭੈਣ ਦਾ ਜਿਹੜਾ ਰੋ ਰੋ ਕੇ, ਜ਼ਰੂਰ ਮੈਂ ਵੀ ਹੱਥ ਜੋੜ ਕੇ ਅਪੀਲ ਹੈ ਮੇਰੀ ਕਿ ਇਸ ਭੈਣ ਦੇ ਅਥਰੂਆਂ ਦਾ ਮੁੱਲ ਜ਼ਰੂਰ ਪਾਇਓ, ਇਸ ਭੈਣ ਦਾ ਅਥਰੂਆਂ ਦਾ ਮੁੱਲ ਜ਼ਰੂਰ ਪੈਣਾ ਚਾਹੀਦਾ, ਕਿਉਂਕਿ ਇਹ ਭੈਣ ਆਪਣੀ ਧੀ ਵਾਸਤੇ ਰੋ ਰਹੀ ਹੈ। ਉਸ ਦੀ ਧੀ ਦਾ ਵਿਆਹ ਹੋਵੇ ਤਾਂ ਇਹ ਹਾਲਾਤ ਬਣੇ ਹੋਏ ਨੇ, ਤਾਂ ਜ਼ਰੂਰ ਇਹਨਾਂ ਅਥਰੂਆਂ ਦਾ ਮੁੱਲ ਪੈਣਾ ਚਾਹੀਦਾ। ਦਾਨੀ ਸੱਜਣਾ ਨੂੰ, ਐਨ ਆਰ ਆਈ ਵੀਰਾਂ ਨੂੰ ਅਪੀਲ ਹੈ ਕਿ ਇਸ ਭੈਣ ਦਾ ਚਾਰ ਦਿਨ ਵਿੱਚ ਵਿਆਹ ਹੋਣਾ ਤੇ ਚਾਰ ਦਿਨਾਂ ਦੇ ਵਿੱਚ ਤਿਆਰੀਆਂ ਸਿਰਫ ਤੁਹਾਡੇ ਤੇ ਨੇ, ਉਮੀਦਾਂ ਸਿਰਫ ਰੱਬ ਤੇ ਨੇ। ਤਾਂ ਜੇ ਇਸ ਭੈਣ ਦੇ ਅਥਰੂਆਂ ਦਾ ਮੁੱਲ ਪੈ ਜਾਏਗਾ, ਸਾਰੀ ਉਮਰ ਇਹ ਤੁਹਾਡਾ ਰਹਿਣ ਅ, ਤੁਹਾਡਾ ਸੁ- ਅ, ਅਦਾ ਕਰਨਗੇ। ਤੇ ਭੈਣ ਜੀ, ਕੀ ਅਪੀ- ਅ, ਅਪੀਲ ਲਾਉਣੀ ਚਾਹੁੰਦੇ ਹੋ ਦਾਨੀ ਸੱਜਣਾ ਨੂੰ?
ਇਹੋ ਲਾਉਣੇ ਚਾਹੁੰਦੇ ਵੀ ਚਲੋ ਸਾਡੀ ਧੀ ਦਾ ਵਧੀਆ ਵਿਆਹ ਹੋ ਜੇ ਵੀ, ਹਾਂਜੀ, ਤੇ ਸਾਰਾ ਸਾਡਾ ਇੰਤਜ਼ਾਮ ਹੋ ਜੇ, ਸਾਡਾ ਘਰ ਵੀ ਵਧੀਆ ਬਣ ਜੇ, ਅਸੀਂ ਇਹੋ ਚਾਹੁੰਦੇ ਹਾਂ।
ਤਾਂ ਜ਼ਰੂਰ ਜੀ, ਸੋਲਾਂ ਜੂਨ ਨੂੰ ਜਿਹੜਾ ਵਿਆਹ ਹੈ, ਸੱਦੇ ਪੱਤਰ ਭੇਜ ਦਿੱਤੇ ਨੇ, ਪਰ ਰਿਸ਼ਤੇਦਾਰ ਵੀ ਇੱਥੋਂ ਤਾਈਂ ਨਹੀਂ ਪਹੁੰਚੇ, ਕਿਉਂਕਿ ਉਹਨਾਂ ਨੂੰ ਪਤਾ ਕਿ ਵਿਆਹ ਵਾਲਾ ਜਿਹੜਾ ਮਾਹੌਲ ਨਹੀਂ ਹੈ ਇੱਥੇ, ਜੋ ਰੀਝਾਂ ਹੁੰਦੀਆਂ ਨੇ ਉਹ ਨਹੀਂ ਹੋ ਰਹੀਆਂ ਪੂਰੀਆਂ। ਤਾਂ ਰੀਤੀ ਰਿਵਾਜਾਂ ਨਾਲ ਵਿਆਹ ਹੋਣਾ ਸੀ, ਪਰ ਹਾਲਾਤ ਵੱਧ ਤੋਂ ਬਦਤਰ ਨੇ। ਸਿਰਫ ਔਰ ਸਿਰਫ ਐਨ ਆਰ ਆਈ ਭਰਾਵਾਂ ਤਾਈਂ, ਸਮਾਜ ਸੇਵੀ ਵੀਰਾਂ ਤਾਈਂ ਅਪੀਲ ਲਾਈ ਹੈ ਕਿ ਇਸ ਭੈਣ ਦਾ ਵਿਆਹ ਵਧੀਆ ਤਰ੍ਹਾਂ ਹੋਵੇ, ਇਹਨਾਂ ਦੀਆਂ ਜਿਹੜੀਆਂ ਤਮੰਨਾਵਾਂ ਨੇ, ਉਮੀਦਾਂ ਨੇ, ਆਸਾਂ ਨੇ, ਉਹ ਪੂਰੀਆਂ ਹੋ ਜਾਣ। ਤੇ ਅਸੀਂ ਵੀ ਅਪੀਲ ਲਾਉਣੇ ਆ ਕਿ ਤੁਸੀਂ ਵੀ ਜੇ ਆਪਣਾ ਤਿਲ ਫੁੱਲ ਸੇਵਾ ਭੇਜਣੀ ਚਾਹੁੰਦੇ ਹੋ, ਇਸ ਪਰਿਵਾਰ ਨਾਲ ਸਿੱਧਾ ਰਾਬਤਾ ਬਣਾਇਆ ਜਾਵੇ। ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਆਪਣਾ ਐਡਰੈਸ ਜ਼ਰੂਰ ਬੋਲ ਦਿਓ ਭਾਜੀ। ਹਾਂਜੀ ਵੀਰ ਜੀ, ਐਡਰੈਸ ਬੋਲ।
ਪਿੰਡ ਸੁਲਤਾਨਵਿੰਡ, ਲੱਖਾ ਸਿੰਘ ਪਲਾਟ, ਅੰਮ੍ਰਿਤਸਰ ਦੇ ਕੋਲ, ਠੀਕ ਹੈ। ਅੰਮ੍ਰਿਤਸਰ ਦੇ ਕੋਲ ਪਿੰਡ ਸੁਲਤਾਨਵਿੰਡ ਪਿੰਡ ਆ, ਲੱਖਾ ਸਿੰਘ ਪਲਾਟ, ਗਲੀ ਨੰਬਰ ਇੱਕ। ਇਹਨਾਂ ਦਾ ਨਾਮ ਬਲਵਿੰਦਰ ਸਿੰਘ, ਨੇੜੇ ਮੇਰਾ ਘਰ ਆ ਗੁਰਬੀਰ। ਕਿਸੇ ਨੂੰ ਪੁੱਛ ਕੇ ਕੋਈ ਕਿਸੇ ਨੇ ਵਾਸਤਾ ਕਰਨਾ, ਨੰਬਰ ਹੈਗਾ ਮੇਰਾ ਸਤਾਨਵੇਂ ਅੱਠ ਸੌ ਸੋਲਾਂ ਇਕਿਆਸੀ ਪੰਜ ਸੌ ਪਚਵੰਜਾ। ਕੋਈ ਵੀਰ ਨੇ ਆਉਣਾ, ਇਹ ਨੰਬਰ ਤੇ ਵਾਸਤਾ ਕਰਕੇ ਆ ਸਕਦੇ, ਕਿਉਂਕਿ ਇਹਨਾਂ ਦੇ ਕੋਲ ਫੋਨ ਨਹੀਂ ਹੈਗਾ ਤੇ ਇਹਨਾਂ ਕੋਲ ਪ੍ਰਬੰਧ ਗੱਲ ਦਾ ਕਿਸੇ ਨੂੰ ਦੱਸ ਨਹੀਂ ਸਕਦੇ। ਜਿੰਨੇ ਵੀ ਆਉਣਾ ਇਸ ਨੰਬਰ ਤੇ ਪ- ਆ ਕੇ।
ਤਾਂ ਜਰੂਰ ਜੀ, ਵੀਰ ਨੇ ਐਡਰੈਸ ਦੱਸਤਾ। ਤੁਸੀਂ ਜੇ ਰਾਬਤਾ ਬਣਾਉਣਾ ਚਾਹੁੰਦੇ ਹੋ, ਇਸ ਭੈਣ ਦੀਆਂ ਉਮੀਦਾਂ ਤੇ ਇਹਦੀ ਭੈਣ ਦੇ ਵਿਆਹ ਦੇ ਵਿੱਚ ਆਪਣਾ ਤਿਲ ਫੁੱਲ ਹਿੱਸਾ ਪਾਉਣਾ ਚਾਹੁੰਦੇ ਹੋ, ਜਿਸ ਨਾਲ ਇਸ ਭੈਣ ਦਾ, ਸਾਡੀ ਧੀ ਰਾਣੀ ਦਾ ਵਿਆਹ ਵਧੀਆ ਤਰ੍ਹਾਂ ਹੋ ਜੇ, ਤਾਂ ਜਰੂਰ ਇਸ ਪਰਿਵਾਰ ਨਾਲ ਸਿੱਧਾ ਰਾਬਤਾ ਬਣਾਇਆ ਜਾਵੇ, ਜਿਸ ਨਾਲ ਇਸ ਪਰਿਵਾਰ ਦਾ ਵਧੀਆ ਤਰ੍ਹਾਂ ਵਿਆਹ ਹੋ ਜੇ ਅਤੇ ਹਾਲਾਤ ਜਿਹੜੇ ਨੇ ਪਹਿਲਾਂ ਦੀ ਤਰ੍ਹਾਂ ਵਧੀਆ ਹੋ ਜਾਣ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।